ਵਿੱਚ ਦਾਜ ਕਾਰਨ ਵਿਆਹ ਤੋਂ ਇੱਕ ਦਿਨ ਪਹਿਲਾਂ ਰਿਸ਼ਤਾ ਟੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਅਪ੍ਰੈਲ ਮਹੀਨੇ ਵਿੱਚ ਅੰਮ੍ਰਿਤਸਰ ਦੇ ਵੇਰਕਾ ਇਲਾਕੇ ਦੀ ਨਿਵਾਸੀ ਸ਼ੈਲੀ ਬਾਵਾ ਦੀ ਮੰਗਣੀ ਦੀਪਕ ਨਾਂ ਦੇ ਮੁੰਡੇ, ਜੋ ਕਿ ਪੇਸ਼ੇ ਵਜੋਂ ਵਕੀਲ ਹੈ, ਨਾਲ ਹੋਈ ਸੀ ਅਤੇ ਦੋਹਾਂ ਦਾ ਨਵੰਬਰ ਵਿੱਚ ਵਿਆਹ ਤੈਅ ਹੋਇਆ ਸੀ। ਪਰ ਹੁਣ ਸ਼ੈਲੀ ਦਾ ਦੋਸ਼ ਹੈ ਕਿ ਉਸਦੇ ਸਹੁਰੇ ਪਰਿਵਾਰ ਵੱਲੋਂ ਉਹਨਾਂ ਪਾਸੋਂ ਹੱਦੋਂ ਵੱਧ ਦਾਜ ਦੀ ਮੰਗ ਕੀਤੀ ਜਾ ਰਹੀ ਹੈ, ਪਰ ਉਸਦੇ ਨੇ ਜਿਸ ਕਾਰਨ ਉਹ ਤੇ ਉਸਦੀ ਮਾਂ ਦਹੇਜ ਦਾ ਪ੍ਰਬੰਧ ਨਹੀਂ ਕਰ ਸਕਦੇ। ਨਤੀਜੇ ਵਜੋਂ ਵਿਆਹ ਤੋਂ ਇੱਕ ਦਿਨ ਪਹਿਲਾਂ ਮੁੰਡੇ ਵਾਲਿਆਂ ਵੱਲੋਂ ਫੋਨ ਕਰਕੇ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ।
ਵੱਡੀ ਡਿਮਾਂਡ ਉਹਨਾਂ ਨੇ last of all end moment ਤੇ ਇਹ ਕੀਤੀ ਰਾਤੀ ਹੀ ਦੀਪਕ ਨੇ ਤੇ ਉਹਦੇ ਦੋਸਤ ਨੇ ਕਿ ਸਾਨੂੰ ਕਾਰ ਚਾਹੀਦੀ ਹੈ ਤੇ ਨਾਲ ਦੀ ਨਾਲ ਪੈਸਾ ਚਾਹੀਦਾ ਹੈ, ਕੈਸ਼ ਚਾਹੀਦਾ ਹੈ। ਮਮਾ ਕਹਿੰਦੇ, ਬੇਟੇ, ਮੈਂ ਤੁਹਾਡੇ ਸਾਹਮਣੇ ਰੋਕੇ ਵਾਲੇ ਦਿਨ ਹੀ ਸਾਰੀਆਂ ਗੱਲਾਂ ਕਲੀਅਰ ਕੀਤੀਆਂ ਸੀ ਕਿ ਮੈਂ ਸਿੰਗਲ ਅਰਨਿੰਗ ਹੈਂਡ ਮਦਰ ਹੈਗੀ ਆ, ਫਾਦਰ ਹੈ ਨਹੀਂ ਬੇਟੀ ਦਾ। ਮੈਂ ਜਿੰਨਾ ਕਰ ਪਾਵਾਂਗੀ ਆਪਣੇ ਬਜਟ ਦੇ ਅਨੁਸਾਰ ਉਹ ਤੋਂ ਵੱਧ ਕਰਾਂਗੀ, ਲੇਕਿਨ ਅਗਰ ਤੁਸੀਂ ਇਸ ਤਰ੍ਹਾਂ ਐਨ ਮੌਕੇ ਤੇ ਇਸ ਤਰ੍ਹਾਂ ਆਪਣੀਆਂ ਫਰਮਾਇਸ਼ਾਂ ਅੱਗੇ ਰੱਖਣ ਦੇ ਹੋ, ਉਹ ਚੀਜ਼ ਗਲਤ ਹੈਗੀ ਹੈ। ਤੁਹਾਨੂੰ ਇਹ ਚੀਜ਼ ਵੇਖਣਾ ਚਾਹੀਦਾ ਹੈ ਕਿ ਸ਼ਗਨ ਤੋਂ ਇੱਕ ਰਾਤ ਪਹਿਲਾਂ ਤੁਸੀਂ ਇਹ ਗੱਲਾਂ ਕਰਨ ਦੇ ਹੋ। ਅਜੇ ਤੱਕ ਕੋਈ ਖਾਸ ਸਟੈਪ ਨਹੀਂ ਲਿੱਤਾ ਗਿਆ। ਉਹਨਾਂ ਨੇ ਆਪਣੇ ਵੱਲੋਂ ਅਪਰੋਚਿਸ ਪਵਾ ਲਈਆਂ ਹੈਗੀਆਂ। ਵਕੀਲ ਹੈ, ਵਕੀਲਾਂ ਨੇ ਵਕੀਲਾਂ ਦਾ ਸਾਥ ਦੇਣਾ ਹੈ। ਸਾਰੇ ਵਕੀਲ ਲੋਕ ਉੱਥੇ ਉਹਨਾਂ ਦਾ ਸਾਥ ਦੇ ਰਹੇ ਨੇ, ਓਬਵੀਅਸ ਜੀ ਗੱਲ ਹੈ, ਐਸੋਸੀਏਸ਼ਨ। ਪਰ ਮੇਰੀ ਉਹਨਾਂ ਅੱਗੇ ਇਹ ਦਰਖਾਸਤ ਹੈਗੀ ਹੈ, ਰਿਕੁਐਸਟ ਹੈਗੀ ਹੈ ਕਿ ਉਹਨਾਂ ਦੇ ਘਰ ਭੈਣਾਂ ਹੈਗੀਆਂ, ਥੋੜਾ ਜਿਹਾ ਦੇਖਣ ਕਿ ਉਸ ਮੁੰਡੇ ਨੇ ਮੇਰੇ ਨਾਲ ਕੀ ਕੀਤਾ, ਉਸ ਲੜਕੇ ਨੇ।
ਦੂਜੇ ਪਾਸੇ ਸ਼ੈਲੀ ਦੇ ਮੰਗੇਤਰ ਦੀਪਕ ਦਾ ਕਹਿਣਾ ਹੈ ਕਿ ਉਸ ਨੂੰ ਸ਼ੈਲੀ ਦੀ ਮਾਂ ਵੱਲੋਂ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਸੀ ਅਤੇ ਆਪਣੇ ਪਰਿਵਾਰ ਨਾਲੋਂ ਵੱਖ ਰਹਿਣ ਲਈ ਕਿਹਾ ਜਾ ਰਿਹਾ ਸੀ ਅਤੇ ਜਦ ਉਸਨੇ ਸ਼ੈਲੀ ਦੀ ਮਾਂ ਵੱਲੋਂ ਕਈਆਂ ਗੱਲਾਂ ਮੰਨਣ ਤੋਂ ਨਾ ਕਰ ਦਿੱਤੀ ਤਾਂ ਕੁੜੀ ਵਾਲਿਆਂ ਨੇ ਰਿਸ਼ਤਾ ਤੋੜ ਦਿੱਤਾ।
ਕਿ ਇਹਨਾਂ ਨੇ ਮੈਨੂੰ ਫੋਨ ਆਇਆ ਰਾਤੀ 11 ਵਜੇ ਜੀ, ਆਪਾਂ ਸਾਰੇ ਰਿਲੇਟਿਵਸ ਬੈਠੇ ਹਾਂ। ਇਹਦੀ ਮਾਂ ਨੇ ਕਿਹਾ, ਮੈਰਿਜ ਹੋਣ ਤੋਂ ਬਾਅਦ ਇਮੀਡੀਏਟਲੀ ਤੁਸੀਂ ਰੈਂਟ ਤੇ ਜਾਣਾ ਹੈ ਤੇ ਨਾ ਹੀ ਤੁਹਾਡਾ ਕੋਈ ਸ਼ੈਲੀ ਵੱਲੋਂ ਕਿ ਮੇਰੇ ਘਰ ਦਾ ਕੋਈ ਬੱਚਾ ਮੇਰੇ ਰੂਮ 'ਚ ਵੜਨਾ ਚਾਹੀਦਾ ਤੇ ਨਾ ਹੀ ਕੋਈ ਹੋਣਾ ਚਾਹੀਦਾ। ਕੋਈ ਵੀ ਮੈਨੂੰ ਕੁਛ ਉੱਥੇ ਕੋਈ ਕਹੇਗਾ ਤੇ ਮੈਂ ਲਿਟਰਲੀ ਇਹ ਵਰਡ ਬੋਲੇ ਨੇ ਕਿ ਮੈਂ ਉਹਦਾ ਜੂੰਡਾ ਘੁਮਾ ਦਾਂਗੀ ਜੀ, ਜਿਹੜਾ ਵੀ ਮੇਰੇ ਗੱਲ ਦੇ ਵਿੱਚ ਆਇਆ। ਤੇ।
ਇਸ ਮਾਮਲੇ ਨੂੰ ਲੈ ਕੇ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਸੈਣੀ ਨੇ ਇਸ ਮਾਮਲੇ ਨੂੰ ਦੁਖਦਾਈ ਕਰਾਰ ਦਿੰਦੇ ਹੋਏ ਕਿਹਾ ਕਿ ਦੋਹਾਂ ਧਿਰਾਂ ਵਿੱਚੋਂ ਜੋ ਵੀ ਦੋਸ਼ੀ ਪਾਇਆ ਜਾਵੇਗਾ, ਉਸ ਵਿਰੁੱਧ ਕਾਰਵਾਈ ਕੀਤੀ ਜਾਵੇਗੀ।
ਬਾਰ ਐਸੋਸੀਏਸ਼ਨ ਨੇ ਆਪਣੇ ਲੈਵਲ ਦੇ ਉੱਤੇ ਵੀ ਇਨਕੁਆਇਰੀ ਸਟਾਰਟ ਕਰ ਦਿੱਤੀ ਹੈ ਔਰ ਅਗਰ ਸਾਡਾ ਵਕੀਲ ਦੋਸ਼ੀ ਪਾਇਆ ਜਾਏਗਾ, ਅਸੀਂ ਇਹਦੇ ਖਿਲਾਫ ਐਕਸ਼ਨ ਲਾਂਗੇ। ਔਰ ਅਗਰ ਇਹ ਸਾਬਤ ਹੋ ਗਿਆ ਕਿ ਲੜਕੀ ਵਾਲਿਆਂ ਨੇ, ਜਿਵੇਂ ਕਿ ਜੋ ਸਾਨੂੰ ਹੁਣ ਤੱਕ ਪਤਾ ਚੱਲਿਆ ਕਿ ਲੜਕੀ ਵਾਲਿਆਂ ਨੇ ਰਿਸ਼ਤਾ ਛੱਡਿਆ, ਤੇ ਅਸੀਂ ਫੁੱਲ ਫਲੈਜ ਅੰਮ੍ਰਿਤਸਰ ਦੀ ਸਾਰੀ ਬਾਰ ਆਪਣੇ ਵਕੀਲ ਦੇ ਨਾਲ ਖੜੇ ਹਾਂ ਔਰ ਅਸੀਂ ਪੂਰਾ, ਭਾਵੇਂ ਸਾਨੂੰ ਹਾਈ ਕੋਰਟ ਤੱਕ ਕਿਉਂ ਨਾ ਜਾਣਾ ਪਵੇ, ਅਸੀਂ ਜਾ ਕੇ ਅਸੀਂ ਇਹਨਾਂ ਦੇ ਖਿਲਾਫ ਪੂਰਾ ਐਕਸ਼ਨ ਲਵਾਂਗੇ।
ਫਿਲਹਾਲ ਇਸ ਮਾਮਲੇ 'ਚ ਕੌਣ ਸਹੀ ਹੈ ਤੇ ਕੌਣ ਗਲਤ, ਇਹ ਤਾਂ ਹਲੇ ਸਪਸ਼ਟ ਨਹੀਂ ਹੋ ਸਕਿਆ, ਪਰ ਇੱਕ ਧੀ ਦੀ ਜ਼ਿੰਦਗੀ ਜ਼ਰੂਰ ਬਰਬਾਦ ਹੋ ਗਈ ਹੈ ਅਤੇ ਨਾਲ ਹੀ ਦੀਪਕ ਸਵਾਲਾਂ ਦੇ ਘੇਰੇ ਵਿੱਚ ਵੀ ਹੈ, ਕਿਉਂਕਿ ਜੇਕਰ ਦੀਪਕ ਨੂੰ ਸ਼ੈਲੀ ਦੀ ਮਾਂ ਤੋਂ ਕੋਈ ਸ਼ਿਕਾਇਤ ਸੀ ਤਾਂ ਉਸਨੇ ਇਸ ਗੱਲ ਦਾ ਇਜ਼ਹਾਰ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਕਿਉਂ ਕੀਤਾ? ਅੰਮ੍ਰਿਤਸਰ ਤੋਂ ਸੁਮਿਤ ਖੰਨਾ, jagbani ਟੀਵੀ ਲਈ।